ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਸਵਾਗਤ ਹੈ ਆਪਣੇ ਚੈਨਲ Punjab Dairy Farm ਤੇ। ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਮੱਲਣ। ਪਿੰਡ ਮੱਲਣ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਹੈ ਤੇ ਕਿਸਾਨ ਵੀਰੋ, ਜਿਹੜੀ ਤਹਿਸੀਲ ਪੈਂਦੀ ਉਹ ਗਿੱਦੜਬਾਹਾ ਪੈਂਦੀ ਹੈ। ਤੇ ਬਾਈ ਨੇ ਬਹੁਤ ਸੋਹਣਾ ਨਗ ਵਿਕਾਊ ਕਰਨਾ ਹੈ, ਬਾਈ ਤੋਂ ਲੈਣੇ ਆ ਜਾਣਕਾਰੀ। ਆ ਜਾਓ ਬਾਈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਬਾਈ ਜੀ, ਕੀ ਨਾਮ ਆ ਆਪਣਾ?
ਇਕਬਾਲ ਸਿੰਘ ਹੈ ਜੀ।
ਇਕਬਾਲ ਸਿੰਘ। ਬਾਈ, ਜਿਹੜਾ ਆਪਣੇ ਕੋਲ ਨਗ ਹੈ, ਕਿੰਨਵੇਂ ਸੂਏ ਹੈ?
ਤੀਜੇ ਸੂਏ ਸੂਣਾ ਵੀਰੇ ਹੁਣ।
ਤੀਜੇ ਸੂਏ ਸੂਣਾ ਹੈ। ਕਿੰਨੇ ਕੁ ਦਿਨ ਲੈ ਜੂ?
ਤਕਰੀਬਨ ਬਸ 2-4 ਦਿਨ।
2-4 ਦਿਨ ਲੈ ਜੂ ਕਿਸਾਨ ਵੀਰੋ। ਤੇ ਪਿਛਲੇ ਸੂਏ ਦਾ ਦੁੱਧ ਆਪਾਂ ਨੂੰ ਰਿਕਾਰਡ ਪਤਾ ਹੋਵੇ ਜੀ?
ਪਿਛਲੇ ਸੂਏ 14.5 ਲੀਟਰ ਦੁੱਧ ਕੱਢਿਆ, ਇੱਥੇ 15 ਲੀਟਰ ਪਲੱਸ ਜਾਊ।
ਠੀਕ ਹੈ ਜੀ। ਕਿਸਾਨ ਵੀਰੋ, ਜਿਹੜਾ ਪਿਛਲੇ ਸੂਏ ਦਾ ਰਿਕਾਰਡ ਹੈ ਉਹ 14.5 ਲੀਟਰ ਬਾਈ ਕਹਿੰਦੇ ਸੀ ਆਪਦੇ ਹੱਥੀਂ ਕੱਢਿਆਗਾ। ਲੇਵੇ ਪੱਖੋਂ ਵੇਖ ਕੇ, ਥਣਾ ਪੱਖੋਂ ਵੇਖ ਕੇ ਬਹੁਤ ਸੋਹਣੀ ਹੈ, ਸੀਲ ਹੈ, ਮੋਟੇ ਮੋਟੇ ਥਣ ਵਧੀਆ ਲੱਗੇ ਹੋਏ ਆ ਕਿਸਾਨ ਵੀਰੋ। ਤੇ ਉਮੀਦ ਹੈ ਕਿ 15 ਲੀਟਰ ਤੋਂ ਪਲੱਸ ਕੱਢੂਗੀ। ਬਾਰਿਸ਼ ਦਾ ਟਾਈਮ ਹੈ, ਤਾਂ ਕਰਕੇ ਕਰਮ ਵਾਲੀ ਨਵਾਈ ਵੀ ਨਹੀਂ ਗਈ ਚੱਜ ਨਾਲ, ਲਿਬੜੀ ਜੀ ਪਈ ਹੈ। ਲੇਵੇ ਪੱਖੋਂ ਕਿਸਾਨ ਵੀਰੋ ਬਹੁਤ ਸੋਹਣੀ ਹੈ, ਚੰਗੇ ਘਰੇ ਜਾਵੜੀ ਸੰਭਾਈ ਹੋਊਗੀ, ਬਹੁਤ ਸੋਹਣਾ ਦੁੱਧ ਕੱਢੂਗੀ। ਇਹੋ ਜਿਹੀਆਂ ਵੀਡੀਓ ਹੋਰ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਕਿਸਾਨ ਵੀਰੋ।